ਅੱਜ ਜਸੀਂ ਪਹੁੰਚਿਆ ਜਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪਖੋਗੇ ਜਿੱਥੇ ਕੀ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਤ ਹੋਇਆ ਹੈ ਹਜ਼ਾਰ ਦੇ ਨਾਲ ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮਦਦੂਨ ਨੇ ਇਹਨਾਂ ਨਾਲ ਗੱਲਬਾਤ ਕਰਕੇ ਸਹੀ ਜਾਣਦੇ ਆ ਇਸ ਪਿੰਡ ਦੀ ਕੰਡੀਸ਼ਨ ਵੈਰੀ ਗੁੱਡ ਵੈਰੀ ਗੁੱਡ ਅਰੇ ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਹੜ ਪਾਣੀ ਇਹ ਪਾਜੀ ਸਾਡੇ ਪਿੰਡ ਦੇ ਵਿੱਚ ਕਿਦਾਂ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਹੋਗਾ ਪਿਛੇ ਜਿਹੜਾ ਪਾਰ ਹੈਗਾ ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੋਸਮੈਂਟ ਕਰਦੇ ਰਹੇ ਲੋਕ ਜਾਂਦੇ ਰਹੇ ਬੰਨ ਬੰਦੇ ਰਹੇ ਬੰਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ ਤੇ ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਸ਼ਿਸ਼ੇਤੀ ਆਜੋ ਵੀ ਆਪਣਾ ਬੰਨ ਬੰਨ ਲਈਏ ਵੀ ਤੇ ਬਾਬਾ ਜੀ ਨੇ ਹੁਣਾਂ ਨੇ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ بارش ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬਹੁਤ ਪਾਣੀ ਪਹਿਲਾਂ ਆ ਗਿਆ ਕਿ ਜੱਕਦਮ ਜਾਂ ਚੜ ਗਿਆ ਸੀ ਇਹ ਆਪਣਾ ਪਹਿਲਾਂ ਥੋੜਾ ਜਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਸ਼ਤ 20 ਤਰੀਕ ਵਾਲੀ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ ਤੇਰਾ ਹਾ ਤੇ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲੋਸਮੈਂਟ ਆਖਰੀ ਲੋਸਮੈਂਟ ਕਰਦੀ ਵੀ ਬੰਨ ਟੁੱਟ ਗਿਆ ਵਾ ਤੇ ਆਪਣੋ ਆਪਣਾ ਜਿਹੜਾ ਵਾ 25 ਨੂੰ ਪਾਣੀ ਆਇਆ ਸੀ ਇਸ ਪਿੰਡ ਦੇ ਵਿੱਚ ਹੀ ਜਾਣੀ ਹਾਂਜੀ 25 ਨੂੰ ਵੀ ਹੈਗਾ ਸੀਗਾ ਉਹ ਪਾਰ ਹੀ ਸੀਗਾ ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦਾ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਸੀ ਹਾਂਜੀ ਪਿੰਡ ਉਦੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਇਹ ਸਭ ਜਦੋਂ ਇਹ ਪਾਣੀ ਚੜਿਆ ਵਾ 26 ਤੋਂ 10 ਰਜ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਜਿਹੜੀ ਰੈਸ਼ ਆ ਉਹ ਕੁੱਟ ਦੇ ਕੇ ਜਾਂਦ ਲਈ ਇਹ ਭਾਜੀ ਅਸੀਂ ਜੱਕਦਮ ਥੋੜਾ ਬੁਦਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6-6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਹਾ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਹੋ ਗਿਆ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਪੀ ਮਤਲਬਲੇ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਛ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਉਹ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮੇਰੇ ਸਾਰੇ ਹੋ ਗਏ ਨੇ ਹਾਂ ਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਏ ਆ ਲੋਕਾਂ ਦੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਲੋ ਜਾਂ ਲੋਕਾਂ ਨੂੰ ਜਿਹੜੀਆਂ ਸਹachta ਉਹ ਸੇਵਾ ਕਰਦੇ ਉਹ ਫਿਰ ਕਿੱਦਾਂ ਇੱਥੇ ਪਹੁੰਚ ਦੇਗੀ ਉਹ ਕੀ ਕੀਤਾ ਵੀ ਜਦੋਂ ਥੋੜੀ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਜਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਹੁੰਚਦੇ ਰਹੇ ਰੋਟੀ ਪਾਣੀ ਪਹੁੰਚਾਉਂਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣਾ ਸ਼ੁਰੂ ਹੋ ਗਏ ਥੋੜੇ ਬੋਤੇ ਤੁਸੀਂ ਦੱਸਿਓ ਜਨਾ ਗੱਲ ਵੀ ਇੱਕ ਦਿਨ ਜਿਹੜੇ ਰੇ ਭੁੱਖੇ ਉਹ ਕਿਹੜੇ ਦਿਨ ਭੁੱਖੇ ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਪੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ ਉਹ तकरीबन ਜਦੋਂ ਮਲੇ ਸਰਪਹਾਰ ਪ੍ਰਭਾਵਿਤ ਹੋ ਗਿਆ ਮਲੇ तकरीबन ਫਿਰ ਮਤਲਬ ਕਹਿ ਸਕਦੇ ਆ ਆਪਾਂ ਆਰਾਮ ਦੇ ਨਾਲ ਲੋਕ ਇਧਰ ਦੇ ਜਿਹੜੇ ਸੁੱਤੇ ਨਹੀਂ ਆ ਰਹੇ ਹਾਂਜੀ ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ ਜਿਹੜੇ 20 26 ਤਰੀਕ ਉਹ ਵੀ ਨਹੀਂ ਸੁੱਤੇ ਫਿਰ ਅਗਲੇ ਦਿਨ ਰਾਤ ਹੀ ਫਿਰ ਸੁਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੜਨਾ ਵਾ ਉਹ ਦਿਨ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ ਗਿਆ ਹੈ ਵੀ ਸਾਡੇ ਕੋਠਿਆਂ ਤੇ ਪਾਣੀ ਨਾ ਚੜ ਜੇ ਮਤਲਬ ਆਮ ਦੀ ਜਿੱਦ ਕਹਿ ਦਈਏ ਲੋਕਾਂ ਦੀ ਜਿੱਦਾਂ ਮਤਲਬ ਆ انسان ਚੱਲ ਫਿਰ ਸਕਦਾ ਮਤਲਬ ਇਸ ਇਦਾਂ ਦੇ ਦਿਨ ਜਿਹੜੇ ਕਟਨੇ ਮਤਲਬ ਕਿੱਦਾਂ ਬੁ ਲੱਗਦਾ ਬਹੁਤ ਬਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ ਇੱਕ ਦੋ ਦੋ ਤਿੰਨ ਤਿੰਨ ਇੰਚ ਜਿਹੜਾ ਘਰਾਂ ਦੇ ਵਿੱਚ ਰਿਬ ਜੰਮ ਗਈ ਆ ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ ਬੱਤੀ ਵੀ ਨਹੀਂ ਆ ਰਹੀ ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਗਾ ਲੋਕ ਤੁਸੀਂ ਹਾ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਐਂ ਪ੍ਰਸ਼ਾਸਨ ਲੱਗੇ ਇਹੀ ਮੰਗ ਕਰਦੇ ਆ ਸਿਰਫ ਸਾਨੂੰ ਬੋਧਾਣਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸ ਮਤਲਬ ਨੇ ਸਰਕਾਰ ਸਾਦ ਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦੀ ਲੱਗਦਾ ਜਲਦੀ ਬੇ ਪ੍ਰਭਾਵਤ ਹੋਣ ਤੇ ਫਿਰ ਜਿੱਦਾਂ ਇਹ ਮੋੜ ਤੋਂ ਜਿਹੜਾ ਟਾਈਮ ਲੱਗੇਗਾ ਕਿ ਨਾ ਸਮਝ ਇਹ ਟਾਈਮ ਘਟੋ ਘੜ 5-4 ਸਾਲ ਲੱਗ ਸਕਦੇ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਾਂ ਜੀ ਪਿੱਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ ਉਹ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾ ਹੁੰਦਾ ਵਾ ਇਦਾਂ ਦੀ ਜਦੋਂ ਵਿੱਚ ਛੱਟਾਂ ਵਜਦੇ ਕੁਦਰਤੀ ਆਫਤਾਂ ਵਜਦੇ ਉਹਦੇ ਹੱਥ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ 4-500 ਰੁਪਏ ਦਿਹਾੜ ਉਹ ਇਤੋਂ ਤੱਕ ਹੀ ਸਹਿਮਤ ਆ ਬਸ ਲੋਕ ਗਾੜੀ ਮਤਲਬ ਕੁਛ ਨਹੀਂ ਹੈਗਾ ਇਦਾਂ ਦਾ ਸਿਸਟਮ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੋਂ ਤੱਕ ਮਤਲਬ ਇਸ ਹਰ ਹਰ ਨਿਕਾਸੀ ਸਾਡੇ ਪਿੰਡ ਦੇ ਵਿੱਚ ਕੱਚੇ ਕੋਠੇ ਘਰੋ ਘਰ 20 25 ਜਿਹੜੇ ਘਰ ਮਤਲਬ ਕੱਚੇ ਹੀ ਗਏ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਧਾਂ ਡਿੱਗ ਗਿਆ ਨੇ ਤੁਹਾਨੂੰ ਉਹ ਵਿਖਾ ਦਾਂਗੇ ਉਸ ਸਾਈਡ ਤੋਂ ਜਿਹੜੇ ਆ ਨਾ ਉਸ ਸਾਈਡ ਤੋਂ ਜਿਹੜਾ ਪਾਣੀ ਨਾਲ ਵਚਾ ਉਹ ਕੰਧਾਂ ਲੈਂਟਰਾਂ ਦੀਆਂ ਡਿੱਗੀਆਂ ਤੇ ਤੇੜਾ ਮਤਲਬ ਲੈਂਟਰਾਂ ਵਾਲੇ ਕਮਰੇ ਜੀ ਪੈ ਗਈਆਂ ਵਾ ਜਿਹੜੇ ਸਾਰੇ ਫਰਸ਼ ਕੰਧਾਂ ਲੋਕਾਂ ਦੀਆਂ ਬੈ ਗਈਆਂ ਵਗੀਆਂ ਮਤ ਕੜੀ ਬਣੀ ਆ ਤੂੰ ਸਾਡੇ ਮਤਲਬ ਰਹਿਣ ਵਿਚਰਾ ਕਰ ਲੈ ਕੋਈ ਨਹੀਂ ਜੋ ਇਸ ਜੀ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਛੇਪ ਜਿਹੜੀਆਂ ਜਗ੍ਹਾ ਤੇ ਤੁਹਾਨੂੰ ਲਾ ਦੇ ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀਆਂ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆਈ ਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਉੱਤੇ ਹੋ ਕੇ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਹ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ ਐਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਦੇ ਪਿੰਡ ਦੇ ਉੱਚੇ ਉੱਚੇ ਥਾਂ ਹੀ ਚੱਲੇ ਜਿਹੜੀਆਂ ਕਮਿਟੀਆਂ ਲੱਗੀਆਂ ਵੱਖ-ਵੱਖ ਜਥੇਬੰਦੀ ਲੱਗੀਆਂ ਨਾ ਰਵੀਰ ਲੱਗੇ ਜਥੇਬੰਦੀ ਲੱਗੀਆਂ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਜ਼ਿਲ੍ਹੇ ਦੇ ਵਿੱਚ ਕੋਈ ਮੁਸ਼ਕਲ ਆਉਣ ਨਹੀਂ ਦਿੱਤੀਆਂ ਜੀ ਪਰ ਇੱਥੇ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਮਤਬਲ ਹਿੰਮਤ ਨਹੀਂ ਹਾਰੀ ਮਤਲਬ ਇਹਨਾਂ ਜਿਆਦਾ ਲੋਕਾਂ ਨੂੰ ਮਤਬਲ ਵੀ ਰੋਟੀ ਪਾਣੀ ਪਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਧੰ ਇਹ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਤੱਕ ਆਪਰੀ ਸਥਿਤੀ ਜਾ ਗਿਆ ਤਾਂ ਜਿਹੜੇ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗ ਸਕਦੇ ਇਹ ਦਿਨ ਇਹ ਵੀ 15 20 ਦਿਨ ਘਟੋ ਘਟ ਜਿਹੜੇ ਆ ਸਾਨੂੰ ਸਮਾਨ ਇੱਧਰ ਉੱਧਰ ਮਾੜਾ ਮੋੜਾ ਜਲੀੜੇ ਧੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਸੋ ਇਹ ਸਨ ਪਿੰਡ ਪੱਖੋਗੇ ਡੇਰਾ ਬਾਬਾ ਨਾਨਕ ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਲੀ ਸਾਹਿਬ ਪਿੰਡ ਪੱਖੋਗੇ ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜਪਰਭਾਉਤ ਜਿਹੜਾ ਹੋਇਆ ਸੀ ਇਸ ਪਿੰਡ ਦੇ ਵਿੱਚ ਕਾਫੀ 10 ਦੇ 15 ਤੋਂ 20 ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ ਸੋ ਮੈਂ ਤੁਹਾਡਾ ਆਪਣਾ ਪੱਤਰਗੱਲ ਆਪਰੇ ਸੇ ਖੁਸ਼ੀ